ਹਾਂਜੀ, ਕੀ ਹਾਲ ਚਾਲ ਹੈ? ਆਸ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਵੀ ਪਤਾ ਨਹੀਂ ਕੀ ਚਾਹੁੰਦਾ, ਜਦੋਂ ਕੰਮ ਸ਼ੁਰੂ ਕਰ ਲੈਂਦੇ ਆ ਉਦੋਂ ਬਾਰਿਸ਼ ਪਾਉਣ ਲੱਗ ਜਾਂਦਾ, ਮੀਂਹ ਪੈਣ ਲੱਗ ਜਾਂਦਾ। ਤੇ ਸੁਬਾਹ ਭਰਤ ਪਾ ਰਹੇ ਸੀ, ਮੀਂਹ ਆ ਗਿਆ ਤੇ ਸਾਰਾ ਕੁਝ ਵਿਚਾਲੇ ਹੀ ਰਹਿ ਗਿਆ। ਤੇ ਦੇਖੋ ਕੀ ਹਾਲਾਤ ਹੈ, ਆਹ ਹਾਲਾਤ ਹੈ। ਹੋਰ ਬਾਕੀ ਤੁਸੀਂ ਇੱਥੋਂ ਦਾ ਵਿਊ ਦੇਖ ਸਕਦੇ ਹੋ ਕਿੱਡਾ ਸੋਹਣਾ। ਆਹ ਵਿਊ ਦੇਖੋ ਕਿੱਡਾ ਸੋਹਣਾ। ਤੇ ਆਹ ਸਾਡੀ ਲੱਲੀ ਛੱਲੀ ਹੈ, ਆਹ ਸਾਡੇ ਜਵਾਕ। ਆ ਇੱਥੋਂ ਵਾਲਾ ਵਿਊ ਬਾਹਲਾ ਘੈਂਟ ਆ ਅੱਜ।